ਸ਼ਲੋਕ ਮਹੱਲਾ ਤੀਜਾ। ਨਾਨਕ ਨਾਮ ਨਾ ਚੇਤਨੀ ਅਗਿਆਨੀ ਅੰਧਲੇ ਅਵਰੇ ਕਰਮ ਕਮਾਹੇ। ਜਮ ਦਰ ਬੱਧੇ ਮਾਰੀਐ ਫਿਰ ਬਿਸਟਾ ਮਾਹੇ ਪਚਾਏ। ਇਹ ਸ਼ਬਦ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਸੋਰਠ ਦੀ ਵਾਰ ਦੇ ਅੰਦਰ ਉਚਾਰਨ ਕੀਤਾ ਹੋਇਆ ਹੈ। ਇਹ ਸ਼ਬਦ 648 ਨੰਬਰ ਅੰਗ ਉੱਤੇ ਅੰਕਿਤ ਹੈ। ਇਸ ਸ਼ਬਦ ਦੇ ਵਿੱਚ ਗੁਰੂ ਸਾਹਿਬ ਫਰਮਾਨ ਕਰਦੇ ਹਨ, ਨਾਨਕ, ਹੇ ਨਾਨਕ, ਨਾਮ ਨਾ ਚੇਤਨੀ, ਉਹ ਲੋਕ ਪਰਮਾਤਮਾ ਦੇ ਨਾਮ ਨੂੰ ਨਹੀਂ ਸਿਮਰਦੇ। ਅਗਿਆਨੀ, ਜਿਨ੍ਹਾਂ ਨੂੰ ਕੋਈ ਪਰਮਾਤਮਾ ਦੇ ਨਾਮ ਦੀ ਸਮਝ ਨਹੀਂ ਹੈ। ਅੰਧਲੇ, ਅੰਨੇ ਲੋਕ, ਅਵਰੇ ਕਰਮ ਕਮਾਏ, ਹੋਰ ਹੋਰ ਕੰਮ ਕਾਰ ਕਰਦੇ ਫਿਰਦੇ ਆ। ਜਮ ਦਰ ਬੱਧੇ ਮਾਰੀਐ, ਫਿਰ ਜਦੋਂ ਜਾਮਾਂ ਦੇ ਦੁਆਰ ਉੱਤੇ ਉਹਨਾਂ ਨੂੰ ਬੰਨ੍ਹ ਕੇ ਉਹ ਮਾਰ ਖਾਂਦੇ ਰਹਿੰਦੇ ਹਨ। ਫਿਰ ਬਿਸਟਾ ਮਾਹੇ ਪਚਾਏ, ਬਿਸਟਾ ਕਹਿੰਦੇ ਨੇ ਗੰਦਗੀ ਨੂੰ, ਮਾਹੇ ਪਚਾਏ ਸੜਦੇ ਰਹਿੰਦੇ ਹਨ। ਹੇ ਨਾਨਕ, ਅੰਨੇ ਅਗਿਆਨੀ ਨਾਮ ਨਹੀਂ ਸਿਮਰਦੇ ਤੇ ਹੋਰ ਹੋਰ ਕੰਮ ਕਰਦੇ ਹਨ। ਸਿੱਟਾ ਇਹ ਨਿਕਲਦਾ ਹੈ ਕਿ ਜਮ ਦੇ ਦਰ ਤੇ ਬੰਧੇ ਮਾਰ ਖਾਂਦੇ ਹਨ ਤੇ ਫਿਰ ਵਿਕਾਰ ਰੂਪ ਬਿਸ਼ਟਾ ਵਿੱਚ ਸੜਦੇ ਹਨ। ਮਹੱਲਾ ਤੀਜਾ। ਨਾਨਕ ਸਤਿਗੁਰ ਸੇਵੈ ਆਪਣਾ, ਸੇ ਜਨ ਸੱਚੇ ਪਰਵਾਣ। ਹਰਿ ਕੈ ਨਾਇ ਸਮਾਇ ਰਹੇ, ਚੂਕਾ ਆਵਣ ਜਾਣ।
ਨਾਨਕ ਸਤਿਗੁਰ ਸੇਵੈ ਆਪਣਾ। ਨਾਨਕ, ਹੇ ਨਾਨਕ, ਸਤਿਗੁਰ ਆਪਣੇ ਗੁਰੂ ਦੀ, ਸੇਵੈ ਆਪਣਾ, ਆਪਣੇ ਗੁਰੂ ਦੀ ਦੱਸੀ ਹੋਈ ਕਾਰ ਕਰਦੇ ਹਨ। ਸੇ ਜਨ, ਉਹ ਲੋਕ, ਉਹ ਮਨੁੱਖ, ਸੱਚੇ ਪਰਵਾਣ, ਉਹੀ ਸੱਚੇ ਹਨ, ਉਹੀ ਪਰਮਾਤਮਾ ਦੇ ਦਰ ਉੱਤੇ ਕਬੂਲ ਹਨ। ਹਰਿ ਕੈ ਨਾਇ ਸਮਾਏ ਰਹੇ, ਉਹ ਹੀ ਪਰਮਾਤਮਾ ਦੇ ਨਾਮ ਦੇ ਵਿੱਚ ਲੀਨ ਰਹਿੰਦੇ ਹਨ। ਚੂਕਾ ਆਵਣ ਜਾਣ ਤੇ ਉਹਨਾਂ ਦਾ ਜਿਹੜਾ ਜਨਮ ਮਰਨਾ ਹੈ, ਉਹ ਖਤਮ ਹੋ ਜਾਂਦਾ ਹੈ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਹੇ ਨਾਨਕ, ਜੋ ਮਨੁੱਖ ਆਪਣੇ ਸਤਿਗੁਰੂ ਦੀ ਦੱਸੀ ਕਾਰ ਕਰਦੇ ਹਨ, ਉਹ ਮਨੁੱਖ ਸੱਚੇ ਤੇ ਕਬੂਲ ਹਨ। ਉਹ ਹਰੀ ਦੇ ਨਾਮ ਵਿੱਚ ਲੀਨ ਰਹਿੰਦੇ ਹਨ ਤੇ ਉਹਨਾਂ ਦਾ ਜੰਮਣਾ ਮਰਨਾ ਮੁੱਕ ਜਾਂਦਾ ਹੈ। ਪੌੜੀ। ਧਨ ਸੰਪੈ ਮਾਇਆ ਸੰਚੀਐ, ਅੰਤੇ ਦੁਖਦਾਈ। ਘਰ ਮੰਦਰ ਮਹਿਲ ਸਵਾਰੀਐ, ਕਿਛ ਸਾਥ ਨਾ ਜਾਈ। ਧਨ ਸੰਪੈ, ਧਨ ਕਹਿੰਦੇ ਨੇ ਦੌਲਤ ਨੂੰ, ਸੰਚੀਐ, ਇਕੱਠੀ ਕਰਦਾ ਹੈ। ਅੰਤੇ ਦੁਖਦਾਈ, ਜਿਹੜੀ ਅੰਤ ਟਾਈਮ ਦੁੱਖ ਦੇਣ ਵਾਲੀ ਹੈ। ਘਰ ਮੰਦਰ ਮਹਿਲ ਸਵਾਰੀਐ, ਆਪਣੇ ਹਿਰਦੇ ਰੂਪੀ ਘਰ ਨੂੰ, ਉਹਨੂੰ ਸਵਾਰੋ। ਕਿਛ ਸਾਥ ਨਾ ਜਾਈ, ਪਰਮਾਤਮਾ ਦੇ ਨਾਮ ਤੋਂ ਬਿਨਾਂ ਹੋਰ ਕੁਝ ਵੀ ਸਾਥ ਨਹੀਂ ਜਾਂਦਾ। ਹਰ ਰੰਗੀ ਤੁਰੇ ਨਿਤ ਪਾਲੀਐ, ਕਿਤੈ ਕਾਮ ਨ ਆਈ। ਹਰ ਰੰਗੀ ਤੁਰੇ ਨਿਤ ਪਾਲੀਐ, ਹਰ ਰੰਗੀ ਕਈ ਰੰਗਾਂ ਦੇ, ਤੁਰੇ ਘੋੜੇ, ਨਿਤ ਪਾਲੀਐ, ਉਹਨਾਂ ਦਾ ਪਾਲਣ ਪੋਸ਼ਣ ਕਰਦਾ ਹੈ। ਕਿਤੈ ਕਾਮ ਨਾ ਆਈ, ਉਹ ਵੀ ਕਿਸੇ ਕੰਮ ਨਹੀਂ ਆਉਂਦੇ। ਜਨ ਲਾਵੋ ਚਿਤ ਹਰ ਨਾਮ ਸਿਉ, ਅੰਤ ਹੋਏ ਸਹਾਈ। ਜਨ ਨਾਨਕ ਨਾਮ ਧਿਆਇਆ, ਗੁਰਮੁਖ ਸੁਖ ਪਾਈ।
ਜਨ ਲਾਵੋ ਚਿੱਤ ਹਰ ਨਾਮ ਸਿਉ। ਚਿੱਤ ਕਹਿੰਦੇ ਨੇ ਹਿਰਦਾ, ਹਰ ਨਾਮ ਸਿਉ ਪਰਮਾਤਮਾ ਦੇ ਨਾਲ। ਅੰਤ ਹੋਏ ਸਖਾਈ, ਜਿਹੜਾ ਸਾਡਾ ਅੰਤ ਸਮੇਂ ਸਾਡਾ ਸਾਥ ਦੇਣ ਵਾਲਾ ਹੈ। ਜਨ ਨਾਨਕ ਨਾਮ ਧਿਆਇਆ, ਜਨ ਜਿਸ ਮਨੁੱਖ ਨੇ, ਨਾਨਕ ਹੇ ਨਾਨਕ, ਨਾਮ ਧਿਆਇਆ ਜਿਸ ਨੇ ਪਰਮਾਤਮਾ ਦੇ ਨਾਮ ਨੂੰ ਸਿਮਰਿਆ। ਗੁਰਮੁਖ ਸੁਖ ਪਾਈ, ਉਸ ਗੁਰਮੁਖ ਨੇ ਗੁਰੂ ਦੀ ਮੱਤ ਉੱਤੇ ਤੁਰ ਕੇ ਸੁੱਖ ਪ੍ਰਾਪਤ ਕਰ ਲਿਆ। ਹੇ ਭਾਈ, ਧਨ ਦੌਲਤ ਤੇ ਮਾਇਆ ਇਕੱਠੀ ਕਰੀਦੀ ਹੈ, ਪਰ ਅਖੀਰ ਨੂੰ ਦੁਖਦਾਈ ਹੁੰਦੀ ਹੈ। ਘਰ ਮੰਦਰ ਤੇ ਮਹਿਲ ਬਣਾਈਦੇ ਹਨ, ਪਰ ਕੁਝ ਨਾਲ ਨਹੀਂ ਜਾਂਦਾ। ਕਈ ਰੰਗਾਂ ਦੇ ਘੋੜੇ ਸਦਾ ਪਾਲਦੇ ਹਨ, ਪਰ ਕਿਸੇ ਕੰਮ ਨਹੀਂ ਆਉਂਦੇ। ਹੇ ਭਾਈ ਸੱਜਣੋ, ਹਰੀ ਦੇ ਨਾਮ ਨਾਲ ਚਿੱਤ ਜੋੜੋ, ਜੋ ਅਖੀਰ ਨੂੰ ਸਾਥੀ ਬਣੇ। ਹੇ ਦਾਸ ਨਾਨਕ, ਜੋ ਮਨੁੱਖ ਨਾਮ ਸਿਮਰਦਾ ਹੈ, ਉਹ ਸਤਿਗੁਰੂ ਦੇ ਸਨਮੁਖ ਰਹਿ ਕੇ ਸੁੱਖ ਪਾਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।